ਦੁੱਧ ਦੀ, ਪੁੱਤ ਦੀ ਹਰ ਇੱਕ ਇੱਛਾ ਪੂਰੀ ਹੁੰਦੀ ਆ। ਕਿਸੇ ਵੀ ਤਰ੍ਹਾਂ ਦਾ ਕੁਝ ਵੀ ਮੰਗ ਲਓ, ਸਾਰਾ ਕੁਝ ਪਰਮਾਤਮਾ ਜਿਹੜਾ ਦਿੰਦਾ ਵਾ।
ਬਣਾਂਗੇ ਗੱਬੇ ਬਿਲਕੁਲ ਲਾਗੇ।
ਆਦਮੀ ਸਗੋਂ ਇੱਥੋਂ ਵਧੀਆ ਬਣਨਾ।
ਆਹ ਵੇਖੋ ਜੀ, ਕਰੋ ਦਰਸ਼ਨ ਇਹਨਾਂ ਕੋ ਸਮਾਨ ਸਮੂਨ।
ਤੁਰੋਗੇ ਹੁਣ ਇੱਥੇ ਠੰਡੀ ਠੰਡੀ।
ਲਓ ਜੀ ਮਹਾਰਾਜ ਪਹੁੰਚ ਗਏ ਦਰ ਤੇ, ਕਰਾਉਣੇ ਤੁਹਾਨੂੰ ਵੀ ਦਰਸ਼ਨ। ਆਜੋ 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 ਗਾਂ।
ਆ ਗਏ, ਆ ਗਏ। ਮੈਂ ਇੱਕ ਵਾਰੀ ਵਜਾਇਆ, ਮੇਰੇ ਕੋਲ ਵੱਜਿਆ ਨਹੀਂ ਇਹਦੇ। ਹੁਣ ਕਰ ਲੈਂਦੇ ਹਨਾ।
ਸੰਗਤ ਕਾਫੀ ਹੁੰਦੀ ਹੈ ਨਾ।
ਹੂੰ, ਟਾਈਮ ਨਾਲ ਆ ਗਏ ਸਾਰੇ, ਟਾਈਮ ਨਾਲ ਜਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਸਾਰਿਆਂ ਦਾ? ਸਵਾਗਤ ਕਰਦੇ ਹਾਂ ਤੁਹਾਡਾ ਆਪਣੀ ਇੱਕ ਹੋਰ ਨਿੱਕੀ ਜੀ ਤੇ ਨਵੀਂ ਵੀਡੀਓ ਦੇ ਵਿੱਚ। ਨਿੱਕੀ ਮਤਲਬ ਵੀ ਪੰਦਰਾਂ ਵੀਹ ਮਿੰਟਾਂ ਦੀ ਬਣਾਵਾਂਗੇ ਜੀ। ਤੇ ਬਾਕੀ ਅੱਜ ਅਸੀਂ ਚੱਲੇ ਆ ਜੀ ਮਹਾਰਾਜ ਬਾਬਾ ਜੀ ਦੇ ਗਾਈਆਂ ਦੀ ਖੀਰ ਲੈ ਕੇ ਛੇਕ ਪੱਤੇ, ਤੇ ਤੁਹਾਨੂੰ ਰਸਤੇ ਦੇ ਵਿੱਚ ਮਹਾਰਾਜ ਦੇ ਉੱਥੇ ਵੀਡੀਓ ਬਣਾ ਕੇ ਤੁਹਾਨੂੰ ਵਿਖਾਵਾਂਗੇ। ਜਿਹੜੇ ਜਿਹੜੇ ਗਏ ਆ ਸੱਜਣ ਮਿੱਤਰੋ, ਕਮੈਂਟ ਕਰਿਓ ਕਿ ਅਸੀਂ ਉੱਥੇ ਗਏ ਆ। ਤੇ ਤਕਰੀਬਨ ਸਾਡੇ ਬਜ਼ੁਰਗ ਬਜ਼ੁਰਗ ਸਾਰੇ ਮਤਲਬ ਵੀ ਪਿੱਛੋਂ ਕੁੱਲ ਜਿਹੜੀ ਸਾਡੀ ਆ ਇੱਥੇ ਜਾਂਦੇ ਰਹੇ ਆ ਜਦੋਂ ਗਾਈ ਸੂਣੀ ਆ। ਮੈਂ ਸਗੋਂ ਵਿੱਚੋਂ ਜੋ ਹਟ ਗਿਆ ਜਾਣੋਂ ਤੇ ਮੈਨੂੰ ਮਤਲਬ ਧੱਕਾ ਜਿਹਾ ਹੀ ਲੱਗਾ ਫਿਰ ਵੀ ਫਰਕ ਤੇ ਪੈਂਦਾ ਹੀ ਆ ਨਾ। ਮਹਾਰਾਜ ਕਹਿੰਦੇ ਵੀ ਆਓ, ਤੇ ਅੱਜ ਅਸੀਂ ਜਾਵਾਂਗੇ ਲੈ ਕੇ ਉੱਥੇ ਖੀਰ, ਤੇ ਨਾਲੇ ਤੁਹਾਨੂੰ ਰਸਤੇ ਦੇ ਵਿੱਚ ਜੋ ਜੋ ਵੀ ਹੋਊਗਾ ਤੁਹਾਨੂੰ ਉੱਥੇ ਜਾ ਕੇ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਵਜੇ ਦਾ ਇਹਨਾਂ ਨੂੰ ਮੈਂ ਤਿਆਰ ਕਰਨਿਆ ਤੇ ਸਾਢੇ ਗਿਆਰਾਂ ਹੀ ਵੱਜ ਗਏ ਆ, ਤੇ ਅਜੇ ਇਹਨਾਂ ਦਾ ਕੰਮ ਮਤਲਬ ਢਿੱਲਮ ਢਿੱਲੀ ਆ। ਅੱਗੋਂ ਪਿੱਛੋਂ ਭਾਈ ਕਦੀ ਨਹਾਉਣ ਤੇ ਅੱਜ ਲੈਣਾ ਲਾ ਲਾ ਕੇ ਬਾਥਰੂਮ 'ਚ ਵੜ ਵੜ ਨਹਾਉਣ ਡਏ ਆ। ਤੇ ਬਾਕੀ ਇਹ ਆ ਵੀ ਇੱਕ ਇੱਧਰ ਆ ਤਿਆਰ ਇਹਨੂੰ ਕਰਨ ਡਏ ਤਿਆਰ, ਇਹ ਬੜੀ ਚਿਰ ਦੀ ਬੜੀ ਆ ਮੇਕਅਪ ਵਾਲੇ ਬਿਊਟੀ ਪਾਰਲਰ ਤੇ। ਤੇ ਇੱਕ ਮੇਰੀ ਵੀ ਸਤਿ ਸ਼੍ਰੀ ਅਕਾਲ ਬਾਅਦ 'ਚ ਬੁਲਾਉਂਦੇ ਆ ਇੱਧਰੋਂ।
ਹਾਂਜੀ ਜੀ, ਸਤਿ ਸ਼੍ਰੀ
ਪਹਿਲਾਂ ਮੇਰੀ ਵੇਖੋ ਜੀ ਲੁੱਕ, ਤੇ ਮੈਂ ਤਾਂ ਸਭ ਤੋਂ ਪਹਿਲਾਂ ਹੋ ਚੁੱਕਾ ਤਿਆਰ ਆ, ਫਲੈਸ਼ ਵਿੱਚ ਅੱਡੀ ਆ ਤੇ ਦੁਬਾਰਾ ਮੈਂ ਮਤਲਬ ਵੀਡੀਓ ਬੰਦ ਕਰਕੇ ਬਣਾਉਣਾ।
ਤੇ ਫਲੈਸ਼ ਜਗਾ ਕੇ ਤਿਆਰ ਹੋਏ ਆ।
ਲਓ ਜੀ, ਤੇ ਦੇਖੋ ਲੁੱਕ, ਆਪਾਂ ਤੇ ਹੋ ਗਿਆ ਤਿਆਰ, ਪੱਗ ਬੰਨ੍ਹ ਲਈ ਆ ਸੋਹਣੀ ਜੀ, ਜਿੰਨੇ ਕੁ ਜੋਗੇ ਹੈਗੇ ਆ ਪੱਗ ਬੰਨ੍ਹ ਲਈਦੀ ਆ। ਤੇ ਬਾਕੀ ਦੱਸਿਓ ਕਮੈਂਟ ਕਰਕੇ ਪੱਗ ਕਿੱਦਾਂ ਦੀ ਆ। ਤੇ ਚਲੋ ਕਰਦੇ ਆ ਗੱਲਬਾਤ ਅੱਗੇ ਜਾ ਕੇ। ਆ ਤੇਰੀ ਸਤਿ ਸ੍ਰੀ ਅਕਾਲ ਵਿੱਚ ਰਹਿ ਗਈ, ਬੁਲਾ ਲਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਧੀ ਚੱਦੀ ਰੈਡੀ ਹੋਈ, ਫੁੱਲ ਰੈਡੀ ਹੋ ਕੇ ਮਿਲਦੀ ਹਾਂ।
ਹਾਂਜੀ ਜੀ, ਤੇ ਕਰਦੇ ਆ ਗੱਲਬਾਤ ਤੇ ਅੱਗੇ ਜਾ ਕੇ ਮਿਲਾਂਗੇ ਤੁਹਾਨੂੰ। ਤੁਰਨ ਲੱਗਿਆ ਮਸਾਂ ਹੀ ਇਹਨਾਂ ਨੇ ਨਿਕਲਣਾ, ਜਿੱਦਾਂ ਜਾਂਦੇ ਨੇ ਤੇ ਛੱਪੜ ਚੋਂ ਮੱਝ ਕੱਢਣੀ ਬੜੀ ਔਖੀ ਆ, ਇਹਨਾਂ ਨੂੰ ਘਰੋਂ ਕੱਢਣਾ ਬੜਾ ਔਖਾ ਵਾ ਕਿਤੇ ਜਾਣ ਵਾਸਤੇ। ਤੇ ਚਲੋ ਤਿਆਰ ਤਿਉਰ ਅੱਠ ਵਜੇ ਦਾ ਇਹਨਾਂ ਨੂੰ ਮੈਂ ਕਹਿਣਾ ਨੌ ਵਜੇ ਦਾ ਚੱਲੀਏ ਚੱਲੀਏ ਚੱਲੀਏ। ਮੈਂ ਪੱਗ ਬੱਧੀ ਨੂੰ ਡੇਢ ਡੇਢ ਘੰਟਾ ਹੋ ਚੱਲਿਆ, ਮੇਰੇ ਕੋਲ ਪੱਗ ਵੀ ਢਿੱਲੀ ਹੋ ਗਈ ਫਿਰ ਫਿਰ ਕੇ। ਤੇ ਬਾਕੀ ਚਲੋ ਕਰਦੇ ਆ ਗੱਲਬਾਤ।
ਚਲੋ, ਕੀ ਗੁੱਸੇ ਚ ਵੇਖੀ ਜਾਂਦੇ? ਆਮ ਰੈਡੀ।
ਪਰਸਨਲ ਗੱਲ ਹੋ ਗਈ।
ਪਰਸਨਲ ਹੋ ਗਈ ਤੇ ਹੋਈ ਰਵੇ ਫਿਰ।
ਉਹ ਇਹਨੂੰ ਕੋਈ ਕੱਪੜਾ ਦੇ ਕੁੜੀ ਨੂੰ ਮਾਰ ਜਾਣੇ ਆ ਤੈਨੂੰ ਛੱਡ ਕੇ ਕਦੇ
ਤੁਸੀਂ ਵੀ, ਤੁਹਾਨੂੰ ਨਾਲ ਲੈ ਕੇ ਚੱਲੇ, ਤੁਹਾਨੂੰ ਇੱਥੇ ਛੱਡ ਕੇ ਤਾਂ ਨਹੀਂ ਚੱਲੇ?
ਕਦੇ ਨਹੀਂ ਛੱਡ ਕੇ ਜਾਂਦੇ ਫਿਰ।
ਲੈ ਇੱਧਰ ਡੈਡੀ ਜੀ ਵੇਖੋ ਪਹਿਲਾਂ ਹੀ ਬਹਿ ਗਏ ਨੇ। ਹੈਂ ਡੈਡੀ ਜੀ, ਤੁਹਾਨੂੰ ਨਹੀਂ ਖੜਨਾ ਹੈ?
ਹੁਣ ਤੇ ਘੜੀ ਲੱਗਣੀ ਆ।
ਸਾਰੀ ਫੈਮਿਲੀ ਚੱਲੀ ਅੱਜ, ਪੂਰੀ ਫੈਮਿਲੀ।
ਚੱਲੀਏ ਫਿਰ, ਤੁਹਾਨੂੰ ਨਹੀਂ ਲੈ ਕੇ ਜਾਣਾ ਆਂਦੇ।
ਨਹੀਂ ਜਾਣਾ ਬਾਬਾ, ਨਹੀਂ ਜਾਣਾ, ਚਲੋ
Malhi ਸਾਹਿਬ ਜਦੋਂ ਜਾਣਾ ਹੋਵੇ ਉਦੋਂ ਗੱਡੀ ਸਾਫ਼ ਕਰਦੇ, ਅਦਰਵਾਈਜ਼ ਨਹੀਂ। ਤੇ ਆਪਾਂ ਵੀ ਤਿਆਰ ਹੋ ਗਏ ਆ, ਹੁਣ ਬਈਏ ਗੱਡੀ 'ਚ ਤੇ ਚੱਲੀਏ।
ਥੱਲੇ ਖਲੋ ਜਾ, ਗਾਂਹ ਚੱਲ ਜਾਓ ਪਰਾਂ।
ਚਲੋ ਚਲੋ ਛੇਤੀ ਕਰੋ, ਸਵੇਰ ਦੀ ਤਿਆਰ ਮੈਂ ਅੱਠ ਵਜੇ ਦੀ ਤੇ
ਹਾਏ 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 ਹਾਏ, ਗਰਮ ਬਹੁਤ। ਪਿੱਛੇ ਹੋ ਜਾਓ ਬਾਬਾ, ਉਧਰ ਉਧਰ ਚੱਲ ਜਾਓ, ਚੱਲ ਜਾਓ।
ਮੰਮੀ ਵੀ ਸਵੇਰ ਦੇ ਅੱਠ ਵਜੇ ਦੇ ਤਿਆਰ ਆ ਤੇ ਨਿਕਲਦਾ ਨਾਲ।
ਹਾਂ, ਇੱਥੇ ਬਹਿ ਜਾਓ। ਚਾ ਫੜ ਦੇ ਤੂੰ ਵੀ, ਉਹ ਡਿੱਗੀ ਗਰਮ ਹੱਥ ਨਾਲ ਲਾਵੇ।
ਚਲੋ ਚਲੋ ਮੋੜੋ।
ਲਓ ਜੀ, ਤਾਂ ਘਰੋਂ ਹੀ ਆ ਗਏ ਆ ਤੇ ਤਿੰਨਾਂ ਚੋਂ ਪੰਪਾਂ ਦੇ ਉੱਤੇ ਪੁੱਛਿਆ, ਤੇਲ ਹੀ ਨਹੀਂ ਮਿਲਿਆ। ਮੈਂ ਕਿਤੇ ਅੱਜ ਫੇਰ ਤੇ ਨੀ ਤੇਲ ਬੰਦ ਹੋ ਗਿਆ? ਤੇ ਮੈਂ ਕਿਹਾ ਪਵਾ ਲਈ ਹੁਣ, ਅੱਧਾ ਕਿਲੋਮੀਟਰ ਵੱਲ ਜਾ ਪਾ ਕੇ ਤੇ ਤੇਲ ਪਵਾਇਆ, ਇੱਥੋਂ
ਪਰ ਮਿਲ ਗਿਆ।
ਆ ਵੇਖੋ, ਇੱਥੋਂ ਇਹੋ ਰੋਡ ਵਾ ਕਿ ਐਵੇਂ?
ਮਿਲ ਗਿਆ। ਤੇ ਬਾਕੀ ਚਲੋ ਗਾਇਸ, ਜਾਂਦੇ ਪਏ ਆ ਤੇ ਕਰਦੇ ਗੱਲਬਾਤ। ਲਓ ਜੀ, ਪਹੁੰਚ ਚੁੱਕੇ ਆ ਬਾਬਾ ਸ਼ੇਖ ਫਤਾ, ਸ਼ੇਖ ਫਤਾ ਕਹਿੰਦੇ ਆ ਨਾ। ਤੇ ਉਹ ਸਾਹਮਣੇ ਉਹਨਾਂ ਦੇ ਦੇਖਣ ਡਿਆ ਵਾ।
ਕਾਫੀ ਟਾਈਮ ਬਾਅਦ ਆਏ ਆ,
ਤੇ ਡੇਢ ਘੰਟਾ ਲੱਗ ਗਿਆ ਮੇਰੇ ਨਾਲ ਘਰੋਂ ਆਉਂਦਿਆਂ ਨੂੰ। ਇਹ ਸਾਨੂੰ ਪਿਆ ਵਾ ਸਤਵੰਜਾ ਅਠਵੰਜਾ ਕਿਲੋਮੀਟਰ ਲਾ ਲਓ ਘਰ ਤੋਂ, ਅਠਵੰਜਾ ਕਿਲੋਮੀਟਰ। ਇਹ ਪੈ ਜਾਂਦਾ ਵਾ ਅੰਮ੍ਰਿਤਸਰ ਏਰੀਆ ਦੇ ਵਿੱਚ, ਹਨਾ, ਅੰਮ੍ਰਿਤਸਰ 'ਚ।
ਕਾਫੀ ਟਾਈਮ ਬਾਅਦ ਆਏ ਆ। ਅੰਮ੍ਰਿਤਸਰ ਚ ਹੀ ਪੈ ਜੰਡਿਆਲਾ ਗੁਰੂ ਚ।
ਲਓ ਜੀ, ਤੇ ਗਾਂਹ ਜਾ ਕੇ ਤੁਹਾਨੂੰ ਕਰਾਉਣੇ ਦਰਸ਼ਨ। ਇੱਥੋਂ ਵੇਖੋ, ਇਹਨਾਂ ਨੇ ਇੱਥੇ ਡੱਕਣਾ ਸਾਨੂੰ, ਪਰ ਅਸੀਂ ਇੱਥੇ ਡੱਕੇ ਨਹੀਂ ਰਹਿਣਾ, ਅਸੀਂ ਗੱਡੀ ਖੜਦੀ ਗਾੜੀ। ਤੇ ਬਾਕੀ ਆ ਵੇਖੋ, ਹੱਥ ਮਾਰ ਦਿੰਦੇ ਆ,
ਨਹੀਂ, ਉਹਨਾਂ ਨੇ ਮਾਰਿਆ ਆ ਵੇਖੋ ਦਾਨੀਆਂ
ਮਾਰਦੇ ਆ। ਆ ਮਾਤਾ ਨੇ ਵੀ ਕਹਿਣਾ ਹੀ ਲੈ, ਪਰ ਆਪਾਂ ਗੱਡੀ ਖੜਾਂਗੇ ਗੱਬੇ ਬਿਲਕੁਲ ਲਾਗੇ।
ਵਿਖਾ ਦੇਣੀਆਂ ਸੀ ਸਗੋਂ ਇੱਥੋਂ ਵਧੀਆ ਬਣਨਾ।
ਆ ਵੇਖੋ ਜੀ, ਕਰੋ ਦਰਸ਼ਨ। ਇਹਨਾਂ ਕੋਲ ਸਮਾਨ ਸਮੂਨ ਵਾਹਵਾ ਮਿਲ ਜਾਂਦਾ ਇੱਥੇ ਭਾਂਡੇ ਭੁੰਡੇ 'ਚ।
ਦਾਨੀਆਂ ਏ।
ਵਾਹ, ਇਹ ਬੱਸਾਂ ਬੁੱਸਾਂ ਇਹਦੇ ਵਿੱਚ ਹੀ ਆਉਂਦੀਆਂ ਨਾ।
ਤੇ ਆਪਾਂ ਨਹੀਂ ਕੋਈ ਇੱਥੇ ਹੀ ਰੋਕਣੀ।
ਹਾਂ,
ਚਲੋ ਜੀ, ਕਰਾਉਨੇ ਦਰਸ਼ਨ ਤੁਹਾਨੂੰ।
ਇਹ ਮੈਂ ਇੱਥੇ ਆਵਾਂਗਾ।
ਇੱਥੇ ਲਾ ਦੇਣੇ ਨਹੀਂ ਲੈ ਦਸ, ਐਡੀ ਦੂਰੋਂ ਆਏ ਜਿਹਦੇ ਇੱਥੇ ਰਵਾਂ।
ਲੈ
ਇਹ ਆ ਵੀ ਬੜਾ ਵਧੀਆ ਵਿਊ ਜਿਹਾ ਆਉਣ ਡਿਆ ਹਨਾ।
ਮੇਰੀ ਗੱਲ ਸੁਣੋ, ਡੈਡੀ ਕਹਿੰਦੇ ਮੈਂ ਉਤਰਾਂ ਕਿ ਨਾ?
ਆਹੋ, ਐਡੀ ਦੂਰ ਲਿਆਂਦਾ ਤੇ ਹੁਣ ਉੱਤਰ ਵੀ ਆਓ। ਓਏ ਕਾਕਾ, ਹਾਂ
ਮੇਰੀ ਗੱਲ ਸੁਣੋ, ਐਡੀ ਦੂਰੋਂ ਆਣ ਕੇ ਤੇ ਡੈਡੀ ਕਹਿੰਦੇ ਮੈਂ ਉਤਰਾਂ ਕਿ ਨਾ? ਤੇ ਦੱਸ ਉਤਰੋਗੇ ਫੇਰ ਹੀ ਜਾਵਾਂਗੇ ਅੰਦਰ, ਤੇ ਇੱਥੇ ਨਹੀਂ ਰਾਤ
ਬਸ ਠੀਕ ਹੈ, ਆਓ ਆਓ ਚੱਲੀਏ ਪੁੱਤ। ਖਲੋ ਜਾ, ਮੈਨੂੰ ਚੱਪਲਾਂ ਬੂਟ ਲਾ ਲੈਣ ਦੇ।
ਤੁਰੋਗੇ ਹੁਣ ਇੱਥੇ ਠੰਡੀ ਠੰਡੀ।
ਲਓ ਜੀ ਮਹਾਰਾਜ, ਪਹੁੰਚ ਗਏ ਦਰ ਤੇ, ਕਰਾਉਣੇ ਤੁਹਾਨੂੰ ਵੀ ਦਰਸ਼ਨ, ਆਪ ਵੀ ਕਰਾਂਗੇ। ਮਹਾਰਾਜ ਲੈ ਕੇ ਆਏ ਨੇ ਸਾਨੂੰ ਆਪੇ।
ਚਲੋ ਡੈਡੀ ਜੀ
ਚੱਲੀਏ ਚੱਲੀਏ, ਆਜੋ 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 ਗਾਂ।
ਆ ਗਏ ਆ ਗਏ।
ਓਏ ਆਜੋ ਹੌਲੀ ਹੌਲੀ, ਇੱਥੇ ਕਿਤੇ ਤੁਰ ਕੇ ਇੱਥੋਂ ਤੱਕ ਤੇ ਆ।
ਪਹਿਲਾਂ ਮੱਥਾ ਨਹੀਂ ਟੇਕੀਦਾ।
ਆਹੋ, ਤੇ ਉਧਰ ਹੀ ਜਾਣਾ ਵਾ, ਆਓ।
ਆ ਜਾਓ।
ਉਤਰੀ ਜਾਂਦੀ ਆ। ਇਹ ਆ ਵੀ ਉੱਥੇ ਖੀਰ ਚੜਦੀ ਆ। ਪਹਿਲਾਂ ਉੱਧਰ ਜਾਣਾ ਮੰਮੀ, ਮੱਥਾ ਟੇਕਣਾ ਪਹਿਲਾਂ ਤਾਂ। ਨਹੀਂ ਨਹੀਂ, ਪਹਿਲਾਂ ਮੱਥਾ ਟੇਕਦੇ ਖੀਰ ਚੜਾਉਣ ਤੋਂ ਪਹਿਲਾਂ। ਤੁਹਾਨੂੰ ਪਤਾ ਹੀ ਨਹੀਂ ਆ? ਆਹੋ,
ਪਹਿਲਾਂ ਚੜਾ ਦਿੰਨੇ ਆ।
ਨਹੀਂ ਨਹੀਂ ਭਰਾ, ਪਹਿਲਾਂ ਮੱਥਾ ਟਿਕਾਈ ਦਾ ਹਨਾ। ਆਹੋ, ਉਹ ਲਓ ਫੜੋ। ਠੀਕ ਆ, ਆ ਜਾਓ,
ਮੈਨੂੰ ਨਾ ਪਹਿਲਾਂ ਪਾਣੀ ਪੀ ਲੈਣ ਦੋ।
ਪੀ ਲਓ, ਕਰੋ ਦਰਸ਼ਨ ਮਹਾਰਾਜ ਦੇ।
ਪਹਿਲਾਂ ਉੱਧਰ ਜਾਣਾ ਵਾ। ਡੈਡੀ ਵਿਚਾਰੇ ਉੱਥੇ ਬਹਿ ਗਏ। ਡੈਡੀ ਕਹਿੰਦੇ ਮੇਰੇ ਕੋਲ ਨੀ ਗਾ ਜਾਇਆ ਜਾਂਦਾ।
ਆਹੋ,
ਅਸੀਂ ਕਿਹਾ ਤੁਸੀਂ ਇੱਥੇ ਬਹੋ, ਅਸੀਂ ਮੱਥਾ ਟੇਕ ਕੇ ਆਉਂਦੇ ਹਾਂ। ਮੈਂ ਕਿਹਾ ਚਲੋ ਸਾਰਿਆਂ ਨੂੰ ਵਿਖਾ ਦਿੰਨੇ ਆ, ਅਸੀਂ ਤੇ ਦਰਸ਼ਨ ਕਰਨ ਆਏ, ਚਲੋ ਸਾਰੇ ਕਰ ਲੈਂਦੇ ਹਨਾ।
ਸੰਗਤ ਸੰਗਤ ਕਾਫੀ ਹੁੰਦੀ ਹੈ ਨਾ।
ਹੂੰ ਟਾਈਮ ਨਾਲ ਆ ਗਏ ਸਾਰੇ, ਟਾਈਮ ਨਾਲ ਜਾਂਦੇ।
ਮੇਲਾ ਨਹੀਂ ਹੁੰਦਾ ਹੋਣਾ ਇਹ। ਰਬਾਬ, ਮੱਥਾ ਟੇਕੋ, ਜਾਓ ਜਾਓ, ਮੱਥਾ ਟੇਕੋ ਰਬਾਬ, ਜਾਓ।
ਮੈਂ ਇੱਕ ਵਾਰੀ ਵਜਾਇਆ, ਮੇਰੇ ਕੋਲ ਵੱਜਿਆ ਨਹੀਂ ਇਹਦੇ। ਹੁਣ ਉੱਧਰ ਵਾਹਿਗੁਰੂ ਅੱਗੇ ਮੱਥਾ ਅਰਦਾਸ ਬੇਨਤੀ ਕਰ ਲਈ ਆ ਤੇ ਹੁਣ ਅਸੀਂ ਇੱਧਰ ਮੱਥਾ ਟੇਕੀਏ ਤੇ ਫਿਰ ਖੀਰ ਚੜਾਉਂਦੇ ਆ। ਆਪਾਂ ਖੀਰ ਚੜਾਤੀ। ਇੱਧਰ ਲੈ ਕੇ ਆਉਂਦੇ ਸਾਡੇ ਲਈ ਸਪੈਸ਼ਲ ਖੀਰ, ਬਾਬੇ ਜੀ ਦਾ ਪ੍ਰਸ਼ਾਦ, ਕਿਉਂਕਿ ਡੈਡੀ ਵਿਚਾਰੇ ਜਾ ਨਹੀਂ ਸਕਦੇ ਉਸ ਤੱਕ, ਤੁਰਿਆ ਨਹੀਂ ਗਿਆ ਡੈਡੀ ਕੋਲ, ਤੇ ਫਿਰ ਇਹ ਲੈ ਕੇ ਆਏ ਆ।
ਲੰਗਰ ਵਾਲੀ ਖੀਰ ਆ ਚੁੱਕੀ ਹੈ। ਪਾਪਾ ਜੀ ਖੜੇ ਵੀਡੀਓ ਆ ਲੈ, ਆ ਲੈ,
ਤੇ ਮੈਂ ਨਹੀਂ ਕੀ ਖਾਣੀ, ਤੁਸੀਂ ਖਾਓ।
ਆ ਥੋੜੀ ਖਾ ਲਾ, ਆ ਲੈ ਯਾਰ।
ਨਹੀਂ ਮੈਨੂੰ ਪਤਾ ਨਾ ਡੈਡੀ ਜੀ। ਹੈਂ ਡੈਡੀ ਜੀ, ਪਤਾ ਜੀ?
ਚਲੋ ਕੋਈ ਨਹੀਂ, ਲਿਆ ਦੇਂਗੀ ਜਿਸ ਤਰ੍ਹਾਂ ਕਦੇ
ਰਬਾਬ ਤੁਸੀਂ ਘਰੇ ਡੇਰੇ
ਉਹਨਾਂ ਨੂੰ ਪੁੱਛੋ ਤੇ ਉਹਨਾਂ ਨੂੰ ਪਤਾ ਹੋਣਾ ਜਿਹੜੇ।
ਪੁੱਛਦੇ ਉਹਨਾਂ ਨੂੰ ਹਨਾ।
ਉਹਨਾਂ ਕਹਿਣਾ ਸਾਨੂੰ ਨਹੀਂ ਪਤਾ।
ਨਹੀਂ ਨਹੀਂ, ਪਤਾ ਹੋਊਗਾ ਉਹਨਾਂ ਨੂੰ।
ਇੰਨੀ ਗਰਮੀ ਹੋ ਗਈ ਨਾ ਅੱਜ।
ਉਹ ਜੀ ਰਬਾਬ ਦੇ ਲਾਗੇ ਜੇ ਕਾਰਟੂਨ ਤੇ ਵੇਖੋ ਖੁਸ਼ ਹੋ ਕੇ ਵੇਖਣ ਦੀ ਆ ਰਬਾਬ।
मुझे भी लग रहा है।
ਇਹ ਵੀ ਵੇਖ ਸਟੋਰੀਆਂ ਵਧੀਆ ਹੁੰਦੀਆਂ ਵਾ ਜੇ ਬੰਦਾ ਵੇਖੇ ਤੇ। ਹਾਂਜੀ ਗਾਇਜ਼, ਵਲੌਗ ਜਿਹੜਾ ਸੀ ਉਹ ਮੈਂ ਕੰਟੀਨਿਊ ਨਹੀਂ ਕੀਤਾ ਉੱਥੇ ਤੇ ਘਰੇ ਆ ਗਏ। ਤੇ ਹੁਣ ਰਬਾਬ ਨੂੰ ਲਾ ਕੇ ਦਿੱਤੇ ਸੀ ਕਾਰਟੂਨ ਤੇ ਸ਼ਾਮ ਦੇ ਸਾਢੇ ਛੇ ਵੱਜ ਗਏ ਆ। ਤੇ ਉੱਥੇ ਫਿਰ ਜਿੰਨਾ ਕੁ ਵਲੌਗ ਬਣਾਇਆ ਗਿਆ ਉਹ ਤੁਸੀਂ ਜ਼ਰੂਰ ਇੰਜੋਏ ਕਰਿਓ, ਲਾਈਕ ਕਮੈਂਟ ਸ਼ੇਅਰ ਕਰਿਓ ਤੇ ਵਧੀਆ ਲੱਗੇ ਤੇ ਸਬਸਕ੍ਰਾਈਬ ਵੀ ਕਰ ਦਿਓ। ਤੇ ਬਾਕੀ ਇਹ ਆ ਕਿ ਜਿੰਨਾ ਕੁ ਬਣਾਇਆ ਉਹ ਇੰਜੋਏ ਕਰਿਓ ਜ਼ਰੂਰ। ਤੇ ਫਿਰ ਘਰ ਆ ਕੇ ਰੈਸਟ ਕੀਤੀ, ਚਾਹ ਚੂ ਪੀਤੀ ਤੇ ਥੱਕ ਬਹੁਤ ਗਏ ਸੀ ਕਿਉਂਕਿ ਕਾਫੀ ਦੂਰ ਜਿਹੜਾ ਉਹ ਸਾਨੂੰ ਪੈ ਜਾਂਦਾ ਵਾ। ਤੇ ਘਰ ਆ ਕੇ ਰੈਸਟ ਕਰਨ ਤੋਂ ਬਾਅਦ ਮੈਂ ਕਿਹਾ ਚਲੋ ਹੁਣ ਵਲੌਗ ਜਿਹੜਾ ਉਹ ਕੰਟੀਨਿਊ ਕਰਦੇ ਹਾਂ। ਸਾਰੇ ਕੰਮ ਕੁਮ ਡਨ ਕਰ ਲਿਆ, ਪ੍ਰਭ ਗਏ ਥੋੜ੍ਹਾ ਜਿਹਾ ਕੰਮ, ਰਬਾਬ ਕਾਰਟੂਨ ਵੇਖਣ ਡਈ ਆ। ਤੇ ਸਬਜ਼ੀ ਆਪਾਂ ਅੱਜ ਬਣਾ ਲਈ ਆ ਆਲੂ ਗੋਭੀ ਤੇ ਹੁਣ ਮੈਂ ਲੱਗੀ ਆ ਦਹੀਂ ਬਣਾਉਣ। ਤੇ ਵਲੌਗ ਕੰਟੀਨਿਊ ਕਰਦੇ ਆ ਤੇ ਲਾਸਟ ਤੱਕ ਵਲੌਗ ਜ਼ਰੂਰ ਦੇਖਿਓ। ਤੇ ਆਜੋ ਫਿਰ, ਆਜੋ ਰਬਾਬ, ਉਰੇ ਆਓ, ਭੱਜੋ, ਆਜੋ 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 ਆਜੋ। ਸ਼ੈਤਾਨੀਆਂ ਬੜੀਆਂ ਕਰਦੀ। ਇਧਰੋਂ ਨਿਕਲ ਆਉਣਾ ਰਬਾਬ ਨੇ। ਆਓਏ ਲਓ ਜੀ, ਦਹੀਂ ਕਰ ਲਿਆ ਜੀ ਆਪਾਂ ਡਨ ਤੇ ਸਬਜ਼ੀ ਵੀ ਆਪਣੀ ਬਣ ਗਈ ਆ। Malhi ਸਾਹਿਬ ਹੁੰਦੇ ਆ ਤੇ ਫਿਰ ਰੋਟੀ ਰਾਟੀ ਬਣਦੀ ਆ ਤੇ ਫਿਰ ਖਾਂਦੇ ਆ। ਤੇ ਆ ਆਪਣੀ ਡਾਈਟ ਦਾ ਇੱਕ ਹਿੱਸਾ, ਡਾਈਟ ਕਰਦੇ ਆ ਅੱਜ ਤੋਂ ਸਟਾਰਟ। ਰਬਾਬ ਕੀ ਕਰਨ ਡੇ ਹੋ?
ਅਸਰਾਣਾ ਚੁੱਕੋ ਵੇਖਿਓ ਸਾਹਮਣੇ।
ਵੇਖ ਲਓ ਇਹਦੇ ਖਾਣ ਦਾ ਤਰੀਕਾ। ਪਹਿਲਾਂ ਕਹਿੰਦੇ ਮੈਨੂੰ ਪਾ ਕੇ ਦਿਓ ਤੇ ਹੁਣ ਸਾਰਾ ਕੁਝ ਖਿਲਾਰਤਾ, ਤਹਿਸ ਨਹਿਸ ਤਹਿਸ ਨਹਿਸ ਕਰ ਦਿਆ ਇਸਨੇ। ਚਲੋ ਮੈਂ ਇਹਨੂੰ ਸਾਂਭ ਲਾਂ, ਫਿਰ ਮਿਲਦੇ ਆ। ਹਾਂ ਰੋਮੀ, ਕਿੱਥੋਂ ਆਈ ਆ? ਰੋਮੀ ਕਿੱਥੋਂ ਆਈ ਆ?
ਇਹ ਵੀ ਨੀ ਰੋਟੀ ਖਾਂਦੀ।
ਚੰਗੇ ਪੈਰ ਪੂਰ ਲਿਬੜੇ ਰਬਾਬ, ਜਿੱਦਾਂ ਤੁਸੀਂ ਨੀ ਨਾ ਰੋਟੀ ਖਾਂਦੇ, ਇਹ ਵੀ ਇਹ ਵੀ ਨਹੀਂ ਖਾਂਦੀ।
ਆ ਵੀ ਗਾਣੀ।
ਹੂੰ ਤੇਰੇ ਹੱਥ 'ਚੋਂ ਹੁਣ ਇਹਨੇ ਚਾਕਲੇਟ ਖੋਹ ਲੈਣੀ ਆ, ਠੀਕ ਹੈ ਨਾ? ਤੇ ਤੂੰ ਪਿੱਛੇ ਹੋ ਜਾ। ਕਿੱਦਾਂ ਬੁੱਗਾ ਲਬੇੜਿਆ, ਇੱਧਰ ਆ ਸਾਫ਼ ਕਰੀਏ। ਜਾ ਦਾਦੀ ਕੋ ਸਾਫ਼ ਕਰਾ ਕੇ ਆਓ, ਜਾਓ। ਹਾਂ ਰੋਮੀ, ਕਿੱਥੋਂ ਆਈ ਆ?
ਅਜੇ ਖਾ ਤੇ ਲੈ ਤੇ ਥੋੜਾ ਫੇਰ ਹੀ ਆ।
ਹਾਂ, ਆ ਗਿਆ।
ਆ ਗਈ ਆ। ਕਿੱਥੋਂ ਆਈ ਪੁੱਛ ਇਹਨੂੰ?
ਉੱਤੇ ਕਾਰ ਆ ਗਿਆ।
ਕਿੱਥੋਂ ਆਈ ਪੁੱਛ?
ਕਾਰ ਆ ਗਿਆ।
ਘਰ ਤੇ ਆ ਗਈ, ਆਈ ਕਿੱਥੋਂ ਆ?
ਉਹ ਆਪਣੀ ਵੱਲੋਂ ਇਹ ਆਂਦੀ ਵੀ ਚੱਲ ਹੁਣ ਆ ਹੀ ਗਈ ਆ।
ਨਵੀਂ।
ਕਿੱਥੋਂ ਆਈ, ਕਿੱਥੋਂ ਰੋਮੀ ਇਹ?
ਉਹ ਗਾਇ ਆਇਆ।
ਉਹ ਤੇ ਸਾਨੂੰ ਵੀ ਪਤਾ ਵਾ ਆਈ ਕਿੱਥੋਂ।
ਓਏ ਬੱਤੀ।
ਦੋਵੇਂ ਜਾਣੀਆਂ ਤਾਂ ਕਿੱਦਾਂ ਡਈਆਂ ਈ ਐਸ਼ ਕਰਨ।
ਹਾਂਜੀ ਗਾਇਜ਼, ਬਾਕੀ ਵਲੌਗ ਦਾ ਅਸੀਂ ਕਰਦੇ ਹਾਂ ਇੱਥੇ ਐਂਡ। ਤੇ ਤੁਹਾਨੂੰ ਉੱਥੇ ਦੱਸਿਆ ਨਹੀਂ ਗਿਆ ਸੀ ਇਤਿਹਾਸ, ਬਾਬਾ ਜੀ ਦਾ ਇਤਿਹਾਸ ਇਹ ਸੀ ਕਿ ਉੱਥੇ ਨਾ ਹਰ ਇੱਕ ਇੱਛਾ ਜਿਹੜੀ ਆ ਬੰਦੇ ਦੀ ਪੂਰੀ ਹੁੰਦੀ ਆ। ਦੁੱਧ ਦੀ, ਪੁੱਤ ਦੀ, ਹਰ ਇੱਕ ਇੱਛਾ ਪੂਰੀ ਹੁੰਦੀ ਆ। ਕਿਸੇ ਵੀ ਤਰ੍ਹਾਂ ਦਾ ਕੁਝ ਵੀ ਮੰਗ ਲਓ, ਸਾਰਾ ਕੁਝ ਪਰਮਾਤਮਾ ਜਿਹੜਾ ਦਿੰਦਾ ਵਾ। ਬਾਕੀ ਉੱਥੋਂ ਦੀ ਇਹ ਮਹੱਤਤਾ ਵਾ ਕਿ ਉੱਥੇ ਜਿਹੜੇ ਉੱਥੋਂ ਦੇ ਜਿਹੜੇ ਸ਼ੇਖ ਸੀ ਉਹ ਮਤਲਬ ਰਹਿੰਦੇ ਤੇ ਉਹਨਾਂ ਨੂੰ ਖੀਰ ਨਹੀਂ ਮਿਲੀ ਤੇ ਉਹ ਕਿਸੇ ਗੱਲੋਂ ਰੁੱਸ ਗਏ, ਤੇ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਕਿ ਤੂੰ ਜਾ, ਉੱਥੇ ਇੰਨੀ ਕੁ ਜ਼ਿਆਦਾ ਖੀਰ ਚੜੂਗੀ ਵੀ ਉੱਥੇ ਕੁੱਤੇ ਵੀ ਨਹੀਂ ਖਾਣਗੇ। ਤੇ ਸਹੀ ਗੱਲ ਆ ਕਿ ਉੱਥੇ ਹੱਦੋਂ ਵੱਧ ਖੀਰ ਜਿਹੜੀ ਉਹ ਚੜ੍ਹਦੀ ਆ ਤੇ ਕਈ ਲੋਕ ਉੱਥੋਂ ਖੜਦੇ ਆ, ਖਾਂਦੇ ਆ, ਤੇ ਜਿਹੜੇ ਕੁੱਤੇ ਉਹ ਵੀ ਖਾਂਦੇ ਆ, ਪਰ ਉਹਨਾਂ ਨੂੰ ਖਾ ਖਾ ਕੇ ਉਹਨਾਂ ਦਾ ਵੀ ਬੜਾ ਬੁਰਾ ਹਾਲ ਹੋਇਆ ਵਾ। ਉਹ ਵੀ ਮਤਲਬ ਇੰਨੀ ਜਿਹੜੀ ਉਹ ਨਹੀਂ ਖਾਂਦੇ, ਪਈ ਰਹਿੰਦੀ ਆ ਤੇ ਡੰਗਰਾਂ ਨੂੰ ਪੈਂਦੀ ਆ। ਤੇ ਬਾਕੀ ਇਹੀ ਇਹਦੀ ਮਹਾਨਤਾ ਸੀ। ਤੇ ਸਾਡੇ ਵੀ ਤੁਹਾਨੂੰ ਪਤਾ ਡੰਗਰ ਆ, ਉਹਦੇ ਕਰਕੇ ਆਪਾਂ ਨੂੰ ਖੀਰ ਲੈ ਕੇ ਆਪਾਂ ਉੱਥੇ ਗਏ, ਚਲੋ ਦਰਸ਼ਨ ਕੀਤੇ, ਵਧੀਆ ਲੱਗਾ। ਮਨੋਕਾਮਨਾ ਜੋ ਵੀ ਹੋਵੇ ਉਹ ਬੰਦੇ ਦੀ ਪੂਰੀ ਹੋ ਜਾਂਦੀ ਆ। ਤੇ ਵਲੌਗ ਤੁਸੀਂ ਵੇਖ ਲਿਓ, ਤੁਹਾਨੂੰ ਸਾਰਾ ਕੁਝ ਵਲੌਗ ਦੇ ਵਿੱਚ ਪਤਾ ਲੱਗ ਜਾਏਗਾ। ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ ਤੇ ਸ਼ੇਅਰ ਕਰ ਦਿਓ ਤੇ ਬਾਏ ਬਾਏ।